ਪ੍ਰਿੰਸ ਅੱਗੇ ਕਹਿੰਦਾ ਸੀ, ਪ੍ਰਿੰਸ ਕਹਿੰਦਾ ਕੱਲੇ ਕੱਲੇ ਕਬੂਤਰ ਦੀ ਸਾਫ ਉੱਡਦਿਆਂ ਦੀ ਬਣਾਈ। ਮੈਂ ਕਿਹਾ ਭਰਾਵਾ ਸਾਡੇ ਮਾਲ 'ਚ ਨਹੀਂ ਬਣਦੀ।
ਨਹੀਂ, ਆਹ ਤਾਂ ਵਧੀਆ ਆ, ਜਿੱਦਾਂ ਕਹਿ ਲਓ ਆਈਫੋਨ ਆ, ਪਰ ਆਪਣਾ ਨਾ ਆਪਣੇ ਵਾਲੇ ਵਧੀਆ ਸੀ ਪਹਿਲਾਂ। ਆਈਫੋਨਾਂ ਦਾ ਚੱਕਰ ਜ਼ਿਆਦਾ ਹੁੰਦਾ।
ਨਾਲੇ ਜੋੜਦੀਆਂ ਵੀ।
ਹਾਂ, ਵਿੱਚ ਹੀ ਆ ਸਟਾਰਟਿੰਗ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Jagga Jatt ਤੇ। ਮੇਰੇ ਕਬੂਤਰਾਂ ਦੇ ਵੀਡੀਓ ਬਣਾਉਣ ਆਇਆ ਜੀ ਅੱਜ ਡਿਪਟੀ ਫਾਦਮਾ ਵਾਲੇ ਦੇ।
ਪ੍ਰੈਸ ਕਰ।
ਪ੍ਰਿੰਸ ਮੋਕਲਾ ਕੈਨੇਡਾ ਦੇ ਵਿੱਚ ਆ ਮੁੰਡਾ, Shera USA ਤੇ ਹੋਰ ਬਸ ਇਹਨਾਂ ਦਾ ਗਰੁੱਪ ਆ ਜੀ ਇਕੱਠਿਆਂ ਦਾ, ਤੇ ਅੱਜ ਉਹਨਾਂ ਦੇ ਕਬੂਤਰ ਦਿਖਾਉਣੇ ਆ।
ਹਾਂ, ਸ਼ੇਰਾ USA। ਹਾਂ ਬਸ।
ਪਰ ਦੇਖ ਰੇਖ ਕਰਦਾ, ਸਾਰੇ ਆਪਣੇ ਘਰ ਰੱਖੇ ਹੋਆ ਕਬੂਤਰ ਡਿਪਟੀ ਫਾਦਮਾ।
ਸ਼ੇਰਾ USA।
ਆਜੋ ਕਬੂਤਰ ਤੁਹਾਨੂੰ ਦਿਖਾਈਏ, ਮੈਂ ਹੀ ਦਿਖਾਉਣਾ ਇੱਧਰ। ਸਟਾਰਟਿੰਗ ਕਰਦੇ ਆ ਵੱਡਿਆਂ ਤੋਂ, ਬੱਚਿਆਂ ਵਾਲੇ ਆ, ਆਂਡੇ ਰੱਖੇ ਹੋਏ ਤਕਰੀਬਨ ਸਾਰੇ ਜੋੜਿਆਂ ਨੇ। ਇਹਨਾਂ ਦੇ ਉੱਤੇ ਫੱਟੇ ਲਾ ਦੇਣੇ ਆ। ਡੱਬੀ ਕਾਲ ਰੱਖੀ ਆ, ਤਕਰੀਬਨ ਤਕਰੀਬਨ ਰੱਖੇ ਹੋਏ ਆ ਸਾਰੇ ਜੋੜਿਆਂ ਨੇ ਆਂਡੇ। ਕਿੰਨੇ ਚਿਰਾਂ ਬਾਅਦ ਬੱਚੇ ਜੋੜੇ ਲਾਏ ਆ? ਮੈਨੂੰ ਲੱਗਦਾ ਵਿੱਚ 2 ਕੁ ਮਹੀਨੇ ਦਾ ਨਾਗਾ ਪਾ ਦਿੱਤਾ ਨਾ।
ਵਿੱਚ ਪ੍ਰਿੰਸ ਦੇ, ਵਿੱਚ ਸ਼ੇਰਾ USA ਦੇ ਬੱਚੇ
ਅੱਛਾ, ਵਿੱਚ ਹੀ ਪ੍ਰਿੰਸ ਦੇ ਆ ਮੋਕਲਾ ਕੈਨੇਡਾ ਤੇ ਸ਼ੇਰਾ USA ਦੇ ਲਿਆ ਕੇ ਤਾਂ ਬੱਚੇ ਕਢਾਉਂਦੇ ਪਏ ਆ। ਇੱਦਾਂ ਹੀ ਗਾਹਾਂ ਹੁਣ
ਜਿਹੜੇ ਛੱਡਣ ਵਾਲੇ ਵੱਡੇ,
ਆਹ ਜਿਹੜੇ ਬਾਜ਼ੀਆਂ 'ਚ ਛੱਡਣੇ ਬੱਚੇ ਵੱਡੇ ਕੀਤੇ, ਉਹ ਬਾਜ਼ੀਆਂ ਲਈ ਤਿਆਰ ਕਰਦੇ। ਉੜਦੇ ਵੀ ਤੁਹਾਨੂੰ ਪਹਿਲਾਂ ਸਟਾਰਟਿੰਗ 'ਚ ਦਿਖਾਏ ਆ ਸੀਗੇ 8-10 ਛੱਡਿਓ ਪਹਿਲਾਂ ਮੇਰੇ ਆਉਂਦੇ ਤੇ ਬਹੁਤ ਉੱਚੇ ਸੀਗੇ, ਛਤਰੀ ਖੜੀ ਕੀਤੀ ਆ ਤਾਂ ਨੀਵੇਂ ਆਏ, ਬਿੰਦੀ ਬਣੇ ਹੋ ਸੀਗੇ ਉਹ। ਆਹ ਸਾਰੇ ਬਾਜੀ ਛੱਡਣ ਲਈ। ਇਹ ਸੱਚ ਵੱਡੇ ਕਬੂਤਰ ਆ ਨਾ ਇਹ ਤਾਂ, ਸੋਰੀ।
ਵਿੱਚ ਵੱਡੇ ਯਾਨੀ ਕਿ ਛੱਡਣੇ, ਪਿਛਲੇ ਸਾਲ ਛੱਡਣੇ ਹੀ ਹੈ।
ਕਿਹੜਾ ਕਿਹੜਾ ਛੱਡਿਆ
ਹੈਂ
ਬਾਜੀ, ਕਿਹੜਾ ਛੱਡਿਆ?
ਬਾਜੀ ਨਹੀਂ ਛੱਡਿਆ ਹਜੇ ਕੋਈ ਵੀ ਇਹਨਾਂ ਚੋਂ।
ਇਹ ਕਿਹੜਾ ਆ?
ਇਹ ਹੈਗੇ, ਇਹ ਮੰਜੂ ਭਾਈ ਤੋਂ ਆਇਆ, ਮੋਨੇ ਤੋਂ।
ਮੋਨੇ ਤੋਂ ਆਇਆ?
ਹਾਂ, ਮੰਜੂ ਭਾਈ ਦੇ ਘਰੋਂ
ਠੀਕ ਹੈ।
ਬੱਚੇ ਲੈਣ ਨੂੰ ਆਇਆ ਇਹ।
ਦੇਖੋ ਤਾਂ ਆ ਪਰ ਜੇ ਸਿੱਧੇ ਕਰਨੇ ਵਾਲੇ ਕਿ ਇੱਦਾਂ ਹੀ ਹੋਏ ਵਾ?
ਇੱਦਾਂ ਹੀ ਆ।
ਨਹੀਂ, ਪਰ ਵੱਧ, ਅੱਛਾ ਟੇਢੇ ਹੋਏ ਉੱਦਾਂ ਨਹੀਂ ਆ ਗਏ ਉਹ ਪਰ ਤਾਂ ਪੱਲਾ ਦੇਖੋ, ਚਿੱਟੀ ਅੱਖ ਦਾ ਆ।
ਆਉਂਦੇ ਆ।
ਕਿੱਦਾਂ ਦਾ ਉੱਡਦਾ ਇਹ?
ਵਧੀਆ ਉੱਡਦਾ, ਬਹੁਤ ਡਰ ਵਧੀਆ।
ਹੋਰ ਇੱਕ ਆਹ ਨਿਕਲਿਆ ਤਾਂ ਨਹੀਂ ਬਾਹਰ? ਆਹ ਦੇਖੋ,
ਇਹ ਪ੍ਰਿੰਸ ਦੇ ਘਰੋਂ ਆ ਬੱਚਾ।
ਫਿੱਕੀ ਪੀਲੀ ਅੱਖ ਦੀ ਕਬੂਤਰੀ, ਕਬੂਤਰੀ ਬਣੀ ਨਾ, ਪੱਠੀ ਆ।
ਹੂੰ।
ਅੱਖ ਦੇਖ, ਅੱਖ ਸਾਫ਼ ਹੋ ਗਈ।
ਸਾਫ।
ਦੇਖੋ ਖੰਭ ਖੁੰਭ ਝਾੜੇ ਪਈ ਹੋਆ। ਤੈਨੂੰ ਯਾਦ ਆ ਤੂੰ ਮੈਨੂੰ ਇੱਕ ਕਬੂਤਰ ਦਿੱਤਾ ਸੀ ਪ੍ਰਿੰਸ ਮੋਕਲਾਂ ਵਾਲੇ ਦੀ ਠੱਲ ਪਈ ਹੁੰਦੀ ਸੀ ਇੱਦਾਂ, ਦੂਜੀ ਰਬੜ ਵਾਲੀ ਸੀਗੀ ਵੱਡੀ ਮੋਟੀ, ਤੇ ਉਹਦਾ ਆਹ ਟੁੱਟਾ ਸੀ ਇੱਕ ਪੱਲਾ।
ਹਾਂ, ਰਬੜ ਵਾਲੀ। ਉੜਦੇ
ਉਹਦੇ ਬੱਚੇ ਕਿਤੇ ਉੜੇ ਬਹੁਤ ਜ਼ਿਆਦਾ, ਬਹੁਤ ਹੀ ਵਧੀਆ।
ਉੜਦੇ ਬਹੁਤ।
ਅੱਗੇ ਆ ਹੁਣ ਆ ਪੱਠੇ ਜੀ ਇਹਦੇ ਵਿੱਚ
ਐਤਕੀ ਦੇ ਪੱਠੇ ਕਢਾਏ।
ਇਸ ਸਾਲ ਵਾਰੀ ਬੱਚੇ ਕਢਾਏ ਹੋਆ, ਇਹ ਛੱਡਣੇ ਐਤਕੀ।
ਹਾਂਜੀ, ਛੱਡਣੇ ਸਾਰੇ।
ਇਹ ਦੂਸਰਾ ਜਿਹੜੀਆਂ ਗਾਂ ਚੱਲਣੀਆਂ ਹੁਣ।
ਹੂੰ। ਆ ਡੱਬਿਆਂ ਦਾ ਭਰਾ ਛੱਡਿਆ ਸੀ ਟਰੈਕਟਰ ਵਾਲੀ ਬਾਈ 'ਚ।
ਆਹ ਡੱਬਾ ਜਿਹੜਾ ਥੱਲੇ
ਹਾਂਜੀ, ਬਹਿ ਗਿਆ ਸੀ, ਪੈਰ ਟੱਚ ਮਾਰ ਗਿਆ ਸੀ।
ਕਿੰਨੇ ਕੁ ਵਜੇ?
ਇਹ ਬਹਿ ਗਏ, ਜਾਣੀ ਕਿ ਰਹਿੰਦੇ 10 ਕੁ 7 7 8 ਕਬੂਤਰ ਰਹਿੰਦੇ ਸੀ ਜਦੋਂ ਪੈਰ ਲਾ ਗਿਆ।
ਅੱਛਾ, ਕਿਹੜੇ ਪਿੰਡ?
ਇੱਧਰ ਯਾਰ ਨਵੇਂ ਸ਼ਹਿਰ ਵਾਲਾ ਹੀ ਸੀਗੀ ਬਾਈ।
ਅੱਛਾ ਜੀ,
ਬਹੁਤ ਸਾਰੇ ਉੜਦੇ ਆ।
ਆਹ ਡੱਬਾ,
ਹਾਂਜੀ, ਇੱਦਾਂ ਦਾ ਡੱਬਾ ਇਹਦਾ ਭਰਾ ਸੀ, ਇੱਦਾਂ ਦਾ ਇਹੀ ਚੀਜ਼ ਕਾਪੀ।
ਅੱਛਾ ਸੇਮ।
ਹਾਂਜੀ।
ਇਹ ਤਾਂ ਹੈਗਾ ਕਾਲ ਅੱਖਾਂ ਨਾ,
ਹਾਂਜੀ।
ਮਖੀਲਾ ਡੱਬਾ ਨਾ, ਇਹਨੂੰ ਮਖੀਲਾ ਰੰਗ ਕਹਿੰਦੇ ਆ।
ਹਾਂ,
ਦੇਖੋ ਤਾਂ ਕਾਲੀ ਅੱਖ ਦਾ, ਚਿੱਟੀ ਚੁੰਝ, ਪੱਲਾ ਵਾ ਦਬਾਜ ਆ, ਉੜਦਾ ਤਾਂ ਦਬਾਜ ਦੀ ਦਾ। ਉਹ ਅੱਛਾ, ਇਹ ਆਹ ਵਾਲਾ ਆਹ ਪੱਠਾ ਕਿੱਥੋਂ ਲਿਆਂਦਾ? ਆਪਣਾ ਹੀ ਹੈ,
ਇਹ ਜੀਤੇ ਦੇ ਘਰੋਂ ਆਇਆ ਭਾਈ, ਫਾਲਟੇ ਵਾਲੇ ਦੇ।
ਜੀਤੇ ਹਾਡੇ ਵਾਲਾ। ਸੋਹਣਾ ਲੱਗਾ ਇਹ ਬਹੁਤ, ਤੇ ਫੜਿਆ ਵੀ ਤਾਂ ਹੀ ਹੈ।
ਬਹੁਤ ਵਧੀਆ ਬੱਚਾ ਉੱਡਿਆ।
ਮੈਨੂੰ ਲੱਗਦਾ ਮੈਨੂੰ ਹੈਗੀ ਨੌਲੇਜ, ਹੁਣ ਮੈਂ ਕਾਫੀ ਟਾਈਮ ਛੱਡ ਤੇ ਉਹ ਕਬੂਤਰ। ਮੈਨੂੰ ਸੋਹਣਾ ਲੱਗਾ ਬੱਚਾ ਇਹ, ਚਿੱਟੀ ਅੱਖ ਦਾ, ਗੁਲਾਬੀ ਚੁੰਝ, ਸਿਰ ਦੇਖੋ ਇਹਦਾ ਕਿੱਦਾਂ ਫਲੈਟ ਆ ਉੱਪਰੋਂ, ਗੋਲ ਨਹੀਂ ਹੈਗਾ, ਐਨ ਫਲੈਟ ਆ।
ਹਾਂਜੀ ਹਾਂਜੀ, ਦੋ ਦੇ ਘਰੋਂ ਆਇਆ ਉਹ, ਜਾਣੀ ਕਿ ਉੱਡਦੇ ਪਏ ਆ ਜੀ। ਹਾਂਜੀ ਹਾਂਜੀ। ਹਾਂਜੀ।
ਜੋੜ ਵੀ ਖਰੇ ਆ। ਮੈਨੂੰ ਲੱਗਦਾ ਫੀਮੇਲ ਬਣਨੀ ਹੈ ਵੀ ਕਬੂਤਰੀ।
ਵੀਡੀਓ ਮੈਂ ਪਾਉਂਦਾ ਰਹਿਣਾ ਆ, ਮੇਰੇ ਲਾਈਕ ਸ਼ੇਅਰ ਕਰਦੇ ਰਹੋ ਗਰੁੱਪਾਂ 'ਚ ਮੇਰੇ ਚੈਨਲ ਨੂੰ। ਵੀਡੀਓ ਤੁਹਾਨੂੰ ਦੇਖਣ ਨੂੰ ਮਿਲਦੀਆਂ ਰਹੂਗੀਆਂ ਕਬੂਤਰਾਂ ਦੀਆਂ। ਜੇ ਕਿਸੇ ਨੇ ਆਪਣੇ ਕਬੂਤਰਾਂ ਦੀ ਵੀਡੀਓ ਬਣਾਉਣੀ ਹੈ ਤਾਂ ਮੈਨੂੰ ਸੰਪਰਕ ਕਰ ਸਕਦਾ ਆ। ਆਹ ਫੇਰ ਆ ਗਏ ਜੀ ਵੱਡੇ ਕਬੂਤਰ,
ਕਬੂਤਰੀਆਂ ਵਿੱਚ ਕਬੂਤਰ ਜੋੜੇ ਜੋੜੇ ਲਾਉਣ।
ਆ ਮਿਕਸ ਜਿਹੇ ਹੋਏ ਹੋਏ ਜਿੱਦਾਂ ਵੱਡੇ ਕਬੂਤਰ ਕਬੂਤਰ ਆਪ ਨਹੀਂ, ਮਤਲਬ ਆਪਣੇ ਆਪ ਹੀ ਜੋੜੇ ਲਾ ਲੈਣ ਜਿਹੜੇ, ਆਪ ਨਹੀਂ ਜੋੜੇ ਲਾਏ ਹੋਏ ਇਹ। ਪਰ ਕਈ ਵਾਰ ਇਦਾਂ ਵੀ ਹੁੰਦਾ ਆ, ਜਿਹੜੇ ਆਪਣੇ ਆਪ ਜੋੜੇ ਲੱਗਦੇ ਆ ਨਾ, ਬੱਚੇ ਬਹੁਤ ਉਡਾਉਂਦੇ ਆ। ਉਹ ਖਰੇ ਹੀ ਆ ਸਾਰੇ, ਮਾੜਾ ਕੋਈ ਨਹੀਂ ਹੈਗਾ ਜਾਨਵਰ ਇਹ 'ਚ। ਆਹ ਗੁੜ ਰੰਗੀ ਫੜ ਕੇ ਦਿਖਾਉਂਦੇ ਆ ਇਹ 'ਚ। ਇਹਨੇ ਆਂਡੇ ਦਿੱਤੇ ਉਹ ਚਿੱਟੀ ਅੱਖ ਦੀ ਗੁੜ ਰੰਗੀ ਹੈ ਨਾ।
ਹਾਂਜੀ,
ਕਈ ਕੁਛ ਰੰਗ ਕਹਿੰਦੇ ਆ, ਲਾਲ ਆ ਉੱਦਾਂ ਆਪਾਂ ਤਾਂ ਲਾਲ ਹੀ ਕਹਿੰਦੇ, ਗੁੜ ਰੰਗਾ ਵੀ ਕਹਿੰਦੇ ਆ। ਦੇਖੋ ਝਾੜੇ ਪਈ ਉਹ। ਇਹ ਆ ਕਬੂਤਰ, ਕਬੂਤਰੀ ਹੈ ਨਾ।
ਕਬੂਤਰੀ ਹਾਂ, ਜੋੜੇ ਲਾਉਣ ਲਿਆਂਦੀ ਚੀਤੇ ਹਾਲਟੇ ਵਾਲੇ ਤੋਂ।
ਅੱਛਾ, ਸੋਹਣੀ ਕਬੂਤਰੀ ਬਹੁਤ ਜ਼ਿਆਦਾ। ਦੇਖੋ ਤਾਂ ਅੱਖ ਦੇ ਘੇਰੇ ਕਿੱਦਾਂ ਗੋਲ ਛੱਲੇ ਪਏ ਹੋਏ ਅੱਖ ਦੇ ਵਿੱਚ। ਜਿੱਦਾਂ ਦਾ ਰੰਗ ਉੱਦਾਂ ਦੀ ਚੁੰਝ ਆ, ਕਾਲੀ ਭੂਰੀ ਜੇ, ਮੋਮੀ ਜੇ, ਖਰੀ ਹੈ ਜੋੜ।
ਹਾਂ,
ਪੈਰਾਂ ਦੇ ਨਹੁੰ ਦੇਖ ਲਓ, ਠੱਲ ਨੂੰ ਘੁਮਾ ਦਈਏ। ਪੰਜੇ ਲਾਲ ਖੁਸ਼ਕ, ਲਾਲ ਚੀਨਾ ਵੀ ਆ।
ਕੁਛ ਕਬੂਤਰੀਆਂ ਆਈਆਂ ਸ਼ੇਰਾ USA ਤੋਂ।
ਕੁਝ ਕੁ ਕਬੂਤਰੀਆਂ ਹੈਗੀਆਂ ਜੀ ਸ਼ੇਰਾ USA ਤੋਂ ਆਈਆਂ ਇਹਨਾਂ ਕੋਲ।
ਮੋਕਲਾ ਪ੍ਰੈਸ ਮੋਕਲਾ
ਪ੍ਰਿੰਸ ਮੋਕਲਾ, ਅਸੀਂ ਮੋਕਲਾ ਜਾ ਕੇ ਵੀ ਵੀਡੀਓ ਬਣਾਉਣੀ ਹੈ, ਪ੍ਰਿੰਸ ਦੇ ਘਰੇ ਜਾ ਕੇ ਵੀ ਦਿਖਾਵਾਂਗੇ, ਉੱਥੇ ਵੀ ਉਹਨੇ ਰੱਖੇ ਹੋ ਕਬੂਤਰ। ਤੁਸੀਂ ਤਾਂ ਪਹਿਲਾਂ ਆਹ ਦੇਖੋ ਬਣਾਇਆ ਕਿੰਨਾ ਜ਼ਬਰਦਸਤ ਆ।
ਆ ਗਏ ਨੀਵੇਂ ਬਾਹਰ।
ਆਹ ਵੀ ਕਬੂਤਰ ਸਵੇਰ ਦੇ ਉੱਡਦੇ ਆ, ਆ ਗਏ ਆ। ਆਹ ਵੀਰੇ ਦੇਖੋ ਤਾਂ ਕਿਆ ਬਾਤ ਆ, ਘੁੰਮ ਕੇ ਆਉਗੇ ਤਾਂ ਫੇਰ ਦਿਸਣੇ ਆ। ਹੁਣ ਧੁੱਪ ਇੱਧਰਲੇ ਪਾਸੇ ਬਹੁਤ ਹੋ ਗਈ ਆ। ਆਹ ਦੇਖੋ ਤਾਂ ਸਵੇਰ ਦੇ ਉਡਾਏ ਆ। ਜਦੋਂ ਮੈਂ ਹੁਣ ਆਇਆ ਸੀਗਾ ਉਦੋਂ ਐਨ ਉੱਪਰ ਬਿੰਦੀ ਲੱਗੇ ਹੋਏ ਸੀਗੇ, ਤਾਂ ਹੁਣ ਦੇਖੋ ਛਤਰੀ ਖੜੀ ਕੀਤੀ ਆ। ਦੋ ਦੋ ਪੱਠੇ ਥੱਲੇ ਸੀਗੇ ਨੀਵੇਂ ਨੀਵੇਂ, ਉਹ ਬਹਿ ਗਏ ਆ, ਤਾਂ ਇਹ ਬਹਿਣ ਦੀ ਹੁਣ ਤਿਆਰੀ ਆ, ਕਿਉਂਕਿ ਬੱਦਲ ਵੀ ਬਹੁਤ ਜਲਦੀ ਆਉਂਦਾ। ਲਓ ਜੀ, ਮੇਰੇ ਚੈਨਲ ਨੂੰ ਲਾਈਕ ਜ਼ਰੂਰ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ। ਪਿੰਜਰੇ।